ਭੈ ਪੈਦਾ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਦੇ ਦਿਮਾਗ ਕੰਮ ਕਰਨੋਂ ਹਟ ਜਾਣ। ਡਰਾਇਆ ਜਾ ਰਿਹਾ ਤੇ ਡਰਾਇਆ ਉਸ ਵਰਗ ਨੂੰ ਜਾ ਰਿਹਾ ਜਿਹੜਾ ਕੀ ਹੈ ਲੋਕਾਂ ਦੀ ਆਵਾਜ਼ ਆ। ਜੇ ਯਾਰ ਜਿਹੜੇ ਪੱਤਰਕਾਰ ਦੀ ਆਵਾਜ਼ ਪੂਰੀ ਦੁਨੀਆ 'ਚ ਸੁਣਦੀ ਆ, ਜੇ ਉਹ ਬੰਦੇ ਦੇ ਕੀ ਆ ਮੈਂ ਕਹਿਣਾ ਵੀ ਮਗਰ ਪੈ ਸਕਦੇ ਆ ਇਹ, ਉਹ ਬੰਦੇ ਤੇ ਫਿਜ਼ੀਕਲੀ ਕੀ ਆ ਮੈਂ ਕਿ ਅਟੈਕ ਕਰ ਸਕਦੇ ਆ, ਤਾਂ ਆਮ ਬੰਦੇ ਦੀ ਕੀ ਔਕਾਤ ਆ? ਸਿਆਸਤ ਕਰਨ ਜੋਗੇ ਛੱਡੋ ਬਈ, ਸਿਆਸਤ ਕਰਨ ਜੋਗੇ ਤਾਂ ਇਹ ਪਹਿਲਾਂ ਵੀ ਹੈ ਨਹੀਂ ਸੀ, ਹੁਣ ਵੀ ਹੈ ਨਹੀਂ। ਠੀਕ ਹੈ ਨਾ? ਚੁਟਕਲੇ ਨਾਲ ਸਰਕਾਰ ਤਾਂ ਚੱਲਦੀ ਹੈ ਕਿ ਡਲਾ ਤੋਂ ਡਲਾ ਕਿੱਧਰ ਸੇ ਚਲਾ ਹੋਤਾ ਹੈ, ਜਿਹੜੀ ਗੱਲਾਂ ਕਹੀਆਂ ਨਾ ਤੁਹਾਡੇ ਸਾਹਮਣੇ ਆ ਵੀ ਆਉਣ ਵਾਲੇ ਪ੍ਰਚਾਰ ਦੇ ਵਿੱਚ ਜੇ ਸਰਕਾਰ ਦੇ ਇਹੀ ਰੱਤ ਰਹੇ ਤਾਂ ਫਿਰ ਇਹ ਨਹੀਂ ਪਤਾ ਵੀ ਡਲੇ ਛਿੱਤਰ ਕਿੱਧਰੋਂ ਕੀ ਕੁਝ ਵੱਜੇ, ਕਿਉਂਕਿ ਆਮ ਘਰਾਂ ਦੇ ਸੀ ਤੇ ਆਮ ਘਰਾਂ ਦੇ ਜੇ ਖਾਸ ਬਣਨ ਦੀ ਕੋਸ਼ਿਸ਼ ਕਰਨਗੇ ਤਾਂ ਲੋਕ ਲੱਤਾਂ ਫੜ ਕੇ ਇਹਨਾਂ ਨੂੰ ਘੜੀਸਣਗੇ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਵਕਤ ਅਸੀਂ Girdarbaha ਵਿਖੇ ਖੜੇ ਹਾਂ, ਜਿੱਥੇ ਪੱਤਰਕਾਰ ਰਣਜੀਤ ਸਿੰਘ ਨਾਲ ਹੋਈ ਕੁੱਟਮਾਰ ਦੇ ਇਨਸਾਫ ਦੇ ਲਈ ਇੱਕ ਮੋਰਚਾ ਕੱਢਿਆ ਗਿਆ ਸੀ ਤੇ ਤਮਾਮ ਜਥੇਬੰਦੀਆਂ ਤੇ ਕਿਵੇਂ ਦੇਖਦੇ ਹੋ ਜੀ, ਜਿਹੜਾ ਹਰ ਵਾਰ ਇਸ ਤਰ੍ਹਾਂ ਦੇ ਹਮਲੇ ਕੀਤੇ ਜਾਣੇ, ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕੀਤੇ ਜਾਣੇ, ਕੀ ਹੁਣ ਇਸ ਤਰੀਕੇ ਦੇ ਨਾਲ ਆਵਾਜ਼ ਚੱਕਣ ਵਾਲਿਆਂ ਨੂੰ ਰੋਕਿਆ ਜਾ ਸਕਦਾ?
ਸਭ ਤੋਂ ਵੱਡੀ ਗੱਲ ਤਾਂ ਬਈ ਲੋਕਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਵੀ ਇਹ ਭੈ ਪੈਦਾ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਦੇ ਦਿਮਾਗ ਕੰਮ ਕਰਨੋਂ ਹਟ ਜਾਣ। ਅਸੀਂ ਜਾਣਦੇ ਕਿ ਜਦੋਂ ਡਰ ਪੈਦਾ ਹੁੰਦਾ ਨਾ, ਡਰ ਦੇ ਨਾਲ ਕੀ ਆ ਬੰਦੇ ਦਾ ਦਿਮਾਗ ਕੰਮ ਨਹੀਂ ਕਰਦਾ। ਇਹ ਡਰਾਇਆ ਜਾ ਰਿਹਾ ਤੇ ਡਰਾਇਆ ਉਸ ਵਰਗ ਨੂੰ ਜਾ ਰਿਹਾ ਜਿਹੜਾ ਕੀ ਆ ਲੋਕਾਂ ਦੀ ਆਵਾਜ਼ ਆ। ਸਭ ਤੋਂ ਵੱਡੀ ਗੱਲ ਆ ਵੀ ਮੈਂ ਇੱਕ ਗੱਲ ਆਪਾਂ ਸਾਰਿਆਂ ਨੂੰ ਸੋਚਣੀ ਬਣਦੀ ਆ ਕਿ ਜੇ ਯਾਰ ਜਿਹੜੇ ਪੱਤਰਕਾਰ ਦੀ ਆਵਾਜ਼ ਪੂਰੀ ਦੁਨੀਆ 'ਚ ਸੁਣਦੀ ਆ, ਜੇ ਉਹ ਬੰਦੇ ਦੇ ਕੀ ਆ ਮੈਂ ਕਹਿਣਾ ਵੀ ਮਗਰ ਪੈ ਸਕਦੇ ਆ ਇਹ, ਉਹ ਬੰਦੇ ਤੇ ਫਿਜ਼ੀਕਲੀ ਕੀ ਆ ਮੈਂ ਕਿ ਅਟੈਕ ਕਰ ਸਕਦੇ ਆ, ਤਾਂ ਆਮ ਬੰਦੇ ਦੀ ਕੀ ਔਕਾਤ ਆ? ਤਾਂ ਇਹ ਮੈਸੇਜ ਦਿੱਤਾ ਗਿਆ ਲੋਕਾਂ ਨੂੰ। ਇਹ ਅਸਲ ਦੇ ਵਿੱਚ ਜਿਹੜਾ ਕੀ ਅਟੈਕ ਕੀਤਾ ਗਿਆ ਨਾ, ਲੋਕਾਂ ਤੇ ਕੀਤਾ ਗਿਆ। ਮੈਂ ਇਹੀ ਗੱਲ ਕਹਿਣਾ ਕਿ ਅੱਜ ਅਸੀਂ ਸਾਰੇ ਜਿੰਨੇ ਆਏ ਆ, ਅੱਜ ਅਸੀਂ ਲੋਕਤੰਤਰ ਦੇ ਕੀ ਆ ਬੈਣ ਪਾਉਣ ਆਏ ਆ, ਕਿਉਂਕਿ ਲੋਕਤੰਤਰ ਮਰ ਗਿਆ। ਇਹ ਬੈਣ ਪਾਉਣ ਦਾ ਮਤਲਬ ਇਹੀ ਆ ਬਈ ਜਿਹੜੇ ਅੱਜ ਕੀ ਇੱਥੇ ਲੋਕ ਮੈਂ ਕਿ ਨਾਅਰੇ ਲਾ ਰਹੇ ਆ, ਜਿਹੜੀ ਗੱਲ ਕਰ ਰਹੇ ਆ, ਇਹ ਕੱਲਾ ਕੱਲਾ ਵੈਣ ਆ, ਠੀਕ ਹੈ ਨਾ? ਇਹ ਵੈਣ ਤਾਂ ਅਸੀਂ ਵਿਹਾ ਰਹੇ ਆ ਕਿਉਂਕਿ ਸਾਨੂੰ ਪਤਾ ਲੱਗ ਚੁੱਕਿਆ ਕਿ ਲੋਕ ਜਿਹੜੇ ਕੀ ਆ, ਇੱਕ ਗੱਲ ਸਮਝਣੀ ਚਾਹੀਦੀ ਵੀ ਜਿਹੜੇ ਕੋਈ ਚਪੇੜ ਵੱਜੀ ਆ ਜਾਂ ਜਿਹੜਾ ਵੀ ਅਟੈਕ ਹੋਇਆ, ਇਹ ਲੋਕਤੰਤਰ ਤੇ ਨਹੀਂ, ਇਹ ਲੋਕਾਂ ਤੇ ਆ, ਲੋਕਾਂ ਦੀ ਮਾਨਸਿਕਤਾ ਤੇ ਆ। ਤੇ ਜੇ ਮੰਨ ਕੇ ਚਲੋ ਜੇ ਪੱਤਰਕਾਰ ਵੀ ਚੁੱਪ ਕਰਾਤੇ ਇਹਨਾਂ ਨੇ, 8-10 ਬੰਦੇ ਆ ਪੂਰੇ Punjab ਦੇ ਵਿੱਚ ਚੈਨਲ, ਜਿਹੜੇ 10 ਕੁ ਮਾ ਕੇ ਚੈਨਲ ਹੋਣਗੇ ਜਿਹੜੇ ਆਵਾਜ਼ ਬੁਲੰਦ ਕਰਦੇ ਆ। ਮੈਂ ਇੱਕ ਗੱਲ ਦੱਸਦਾ ਬਈ ਜਿਵੇਂ ਆਪਾਂ ਨਾ ਮਨੀਸ਼ ਸਿਸੋਦੀਆ ਦੀ ਗੱਲ ਹਰੇਕ ਹੀ ਕੋਟ ਕਰਦਾ, ਸਾਮ ਦਾਮ ਦੰਡ ਭੇਦ, ਪਰ ਇਹਨੂੰ ਥੋੜਾ ਜਿਹਾ ਕੀ ਆ ਉਹ ਉਲਟ ਫੇਰ ਕਰਤਾ। ਇਹ ਸਾਮ ਦਾਮ ਦੰਡ ਭੇਦਾਂ ਦੇ ਸਾਮ ਦਾਮ ਭੇਦ ਦੰਡ ਕਰਨ ਲੱਗ ਗਏ। ਭੇਦ ਦੰਡ ਦਾ ਮਤਲਬ ਕੀ ਆ? ਸਾਮ ਅਸੀਂ ਜਾਣਦੇ ਕਿ ਗੱਲਬਾਤ ਨਾਲ ਪਹਿਲਾਂ ਮਨਾਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਦਾਮ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਜਦੋਂ ਫਿਰ ਵੀ ਹਿਸਾਬ ਚ ਨਾ ਆਵੇ, ਠੀਕ ਹੈ ਨਾ, ਫਿਰ ਦੰਡ ਤੋਂ ਪਹਿਲਾਂ ਫਿਰ ਭੇਦ ਕਰਦੇ ਆ। ਭੇਦ ਦਾ ਮਤਲਬ ਕੀ ਆ? ਪਾੜਦੇ ਆ। ਹੁਣ ਪਾੜੇ ਵੇ ਆ ਬਈ ਇੱਥੇ ਕਿੰਨੇ ਲੋਕ ਪਹੁੰਚੇ ਆ ਅਸੀਂ ਜਾਣਦੇ ਆ। ਪੱਤਰਕਾਰ ਭਾਈਚਾਰਾ ਉਹੀ ਪਹੁੰਚਿਆ ਜਿਹੜਾ ਅੱਜ ਕੀ ਆ ਲੋਕਾਂ ਦੇ ਨਾਲ ਖੜਾ। ਜਿਹੜਾ ਅੱਜ ਉਹਨਾਂ ਦੀ ਬੁੱਕਲ ਦਾ ਮੀਡੀਆ ਸੀ ਕੀ ਆ, ਗੋਦੀ ਮੀਡੀਆ ਵੀ ਕਹਿ ਦਿੰਦੇ ਆ, ਉਹ ਸਾਰਾ ਮੀਡੀਆ ਜਿੱਥੇ ਆਇਆ ਨਹੀਂ। ਮੈਂ ਕਹਿਣਾ ਵੀ ਲਗਭਗ 90% ਉਹਨਾਂ ਨਾਲ ਵੀ ਲੋਕ ਜੁੜੇ ਹੋਏ ਹੈਗੇ ਆ। ਠੀਕ ਹੈ, ਤਾਂ ਮੈਂ ਇਹੀ ਗੱਲ ਕਰਦਾ ਕਿ ਪਹਿਲਾਂ ਇਹਨੇ ਭੇਦ ਪਾ ਚੁੱਕੇ ਆ, ਪਾੜ ਚੁੱਕੇ ਆ, ਪਰ ਜਿਹੜੇ ਅੱਜ ਉਹਨਾਂ ਦੀਆਂ ਬੁੱਕਲਾਂ 'ਚ ਬੈਠੇ ਉਹਨਾਂ ਨੂੰ ਇਹ ਨਹੀਂ ਪਤਾ, ਠੀਕ ਹੈ ਨਾ, ਵੀ ਸਾਡੇ ਨਾਲ ਬਣਨੀ ਕੀ ਆ।
ਕਿਉਂਕਿ ਜਿਹੜਾ ਬਾਈ ਜੀ ਸਿਆਸੀ ਲੋਕਾਂ ਨੇ ਤਾਂ ਸਿਆਸਤ ਕਰਦੇ ਰਹਿਣਾ, ਪਰ ਮੈਂ ਕਹਿਣਾ ਵੀ ਅੱਜ ਜੇ ਉਹਨਾਂ ਦੀ ਵਾਰੀ ਆ ਤਾਂ ਕੱਲ ਨੂੰ ਦੂਜਿਆਂ ਦੀ ਵਾਰੀ ਆ। ਜੇ ਤੁਸੀਂ ਅੱਜ ਉਹਨਾਂ ਦੇ ਸਕੇ ਬਣੇ ਬੈਠੇ ਹੋ ਤਾਂ ਦੂਜਿਆਂ ਨੇ ਵੀ ਮੱਕੇ ਉਹ ਨਹੀਂ ਕਰਨਾ। ਲੋੜ ਕੀ ਆ ਵੀ ਜਿੰਨਾ ਚਿਰ ਪੱਤਰਕਾਰਤਾ ਸੁਤੰਤਰ ਨਹੀਂ ਹੁੰਦੀ, ਅਸੀਂ ਕਹਿਣਾ ਵੀ ਲੋਕਤੰਤਰ ਨੂੰ ਬਚਾਉਣ ਵਾਲੀ ਅੱਜ ਇੱਕੋ ਹੀ ਧਿਰ ਬਚੀ ਸੀ, ਇਕੱਲਾ ਕੀ ਆ ਪੱਤਰਕਾਰ।
ਇਹ ਸਰਕਾਰ ਬਣੀ ਵੀ ਸੋਸ਼ਲ ਮੀਡੀਆ ਦੇ ਅਦਾਰੇ ਸੀ, ਇਹਨਾਂ ਪੱਤਰਕਾਰਾਂ ਨੇ ਇਹਨਾਂ ਦੀ ਵਾਈਬ ਬਣਾਈ ਸੀ ਕਿਤੇ ਨਾ ਕਿਤੇ।
ਮੈਂ ਕਹਿਣਾ ਵੀ ਅੱਜ ਗੱਲਾਂ ਵੀ ਇਹੀ ਹੋਈਆਂ ਸੀ ਵੀ ਜਿਹੜੇ ਪੱਤਰਕਾਰ ਮਾ ਕੇ ਉੱਥੇ ਗੱਲਾਂ ਕਰ ਰਹੇ ਸੀ, ਉਹ ਸਾਰੇ ਬੰਦੇ ਕੀ ਆ ਇਹਨਾਂ ਦੇ ਗਹਿਣੇ ਸੀ। ਉਹਨਾਂ ਬੰਦਿਆਂ ਨੇ ਇਹਨਾਂ ਦੀ ਕੀ ਆ ਪ੍ਰੇਜ਼ ਵੀ ਕੀਤੀ, ਕਿਉਂਕਿ ਸਾਨੂੰ ਦਿਸ ਕੀ ਰਿਹਾ ਸੀ ਉਹਨਾਂ ਟਾਈਮਾਂ 'ਚ, ਸਾਰੇ ਪਹਿਲਾਂ ਵਰਤੇ ਵੇ ਸੀ। ਦੂਜੀ ਗੱਲ ਇਹ ਕੀ ਆ ਵੀ ਕਾਰਜਪਾਲਕਾ, ਵਿਧਾਨਪਾਲਕਾ, ਨਿਆਂਪਾਲਕਾ, ਤਿੰਨ ਥੰਮ ਸੀ ਲੋਕਤੰਤਰ ਦੇ, ਠੀਕ ਹੈ ਨਾ, ਜਿਹਨੇ ਤਿੰਨਾਂ ਨੂੰ ਚੈਲੰਜ ਹੋ ਚੁੱਕਿਆ ਸੀ। ਅੱਜ ਚੌਥਾ ਥੰਮ ਆ ਜਿਹੜਾ, ਠੀਕ ਹੈ ਨਾ, ਉਹਨੂੰ ਵੀ ਇਹਨਾਂ ਨੇ ਜਾਣਬੁੱਝ ਕੇ ਜਰਜਰਾ ਕੀਤਾ ਗਿਆ। ਅੱਜ ਕਿਤੇ ਨਾ ਕਿਤੇ ਭਰੋਸੇਯੋਗਤਾ ਪੱਤਰਕਾਰਤਾ ਦੀ ਖਤਮ ਕਰਨ ਦੇ ਵਿੱਚ ਕੁਝ ਨਾ ਕੁਝ ਪੱਤਰਕਾਰਾਂ ਦਾ ਵੀ ਰੋਲ ਹੈਗਾ ਬਾਈ। ਉਹਨਾਂ ਲੋਕਾਂ ਨੇ ਜਿਹੜਾ ਸਹੀ ਰੋਲ ਨਹੀਂ ਨਿਭਾਇਆ, ਪਰ ਜਿਹੜੇ ਸਹੀ ਰੋਲ ਨਿਭਾਉਂਦੇ ਆ, ਮੈਂ ਲੋਕਾਂ ਨੂੰ ਇੱਕ ਕੀ ਆ ਲਾਹਣਤ ਵੀ ਪਾਉਣਾ ਬਈ, ਠੀਕ ਹੈ ਨਾ, ਇੱਕ ਮੈਂ ਉਹਨਾਂ ਨੂੰ ਵੰਗਾਰ ਵੀ ਪਾਉਣਾ ਵੀ ਤੁਹਾਡਾ ਅੱਜ ਹੱਕ ਹੈਗਾ। ਜਿਹੜਾ ਬੰਦਾ ਅਸੀਂ ਕਹਿਣਾ ਵੀ ਲੜੋ, ਲਿਖੋ, ਬੋਲੋ, ਜੇ ਲੜ ਲਿਖ ਬੋਲ ਨਹੀਂ ਸਕਦੇ, ਲੜਨ ਲਿਖਣ ਬੋਲਣ ਵਾਲੇ ਦੇ ਮਗਰ ਹੀ ਖੜ ਜਾਓ ਯਾਰ। ਮੈਂ ਕਹਿਣਾ ਵੀ ਅੱਜ ਜਿਹੜੇ ਲੜਨ ਵਾਲੇ ਲੋਕ ਨੇ, ਜਿਵੇਂ ਕਿ ਇਹ ਵੀਰ ਵਰਗੇ ਹੈਗੇ ਆ, ਠੀਕ ਹੈ ਨਾ, ਮਨਿੰਦਰ ਵਰਗੇ ਆ, ਤੁਹਾਡੇ ਵਰਗੇ ਭਰਾ ਜਿਹੜੇ ਵੀ ਕੀ ਇਸ ਕੰਮ ਤੇ ਲੱਗੇ ਹੋਏ ਆ, ਚੰਦ ਕੁ ਲੋਕ ਰਹਿ ਗਏ ਆ। ਮੈਂ ਕਹਿਣਾ ਤੁਸੀਂ ਨਹੀਂ ਲੜ ਸਕਦੇ ਲੋਕ ਘਰੇ ਬੈਠੇ, ਤੁਸੀਂ ਨਹੀਂ ਬੋਲ ਸਕਦੇ, ਜਿਹੜੇ ਲੜ ਰਹੇ ਆ, ਜਿਹੜੇ ਲਿਖ ਰਹੇ ਆ, ਜਿਹੜੇ ਬੋਲ ਰਹੇ ਆ, ਉਹਨਾਂ ਲੋਕਾਂ ਦੇ ਮਗਰ ਤਾਂ ਖੜ ਜਾਓ ਯਾਰ, ਹਾਅ ਦਾ ਨਾਅਰਾ ਮਾਰ ਦਿਓ। ਅੱਜ ਤੁਹਾਡੇ ਤੱਕ ਆਵਾਜ਼ ਪਹੁੰਚਦੀ ਆ ਤਾਂ ਤੁਸੀਂ ਇਸ ਗੱਲ ਨੂੰ ਜਿੰਨਾ ਫੈਲਾ ਸਕਦੇ ਹੋ, ਕਮੈਂਟ ਕਰੋ, ਆਪਦਾ ਰੋਸ ਤਾਂ ਵਿਅਕਤ ਕਰੋ। ਮੈਂ ਕਹਿਣਾ ਵੀ ਇੱਕ ਜੇ ਅੱਜ ਲੱਖ ਬੰਦਾ ਵੀ ਪੋਸਟ ਪਾਉਂਦਾ, ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਸੋਸ਼ਲ ਮੀਡੀਆ ਨਾਲ ਬਣੀ ਆ, ਤੇ ਜੇ ਸੋਸ਼ਲ ਮੀਡੀਆ ਦੇ ਉੱਤੇ, ਠੀਕ ਹੈ ਨਾ, ਲੋਕ ਉੱਠ ਕੇ ਖੜੇ ਹੋ ਗਏ, ਇਹ ਫਿਰ ਜਾਣਗੇ ਕਿੱਥੇ? ਮੈਨੂੰ ਇਹ ਦੱਸ ਦਿਓ, ਥਾਂ ਕੋਈ ਨਹੀਂ ਇਹਨਾਂ ਵਾਸਤੇ। ਸੋਸ਼ਲ ਮੀਡੀਆ ਦੀ ਥਾਂ ਗਈ, ਉੱਥੇ ਫਿਰ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਕਰਦੇ ਆ, ਚੁਟਕਲੇ ਸੁਣਾਉਂਦੇ ਆ, ਉਹ ਚੁਟਕਲੇ ਪਹੁੰਚ ਕਿੰਨਾ ਰਾਹੀਂ ਰਹੇ ਆ? ਤੁਹਾਡੇ ਰਾਹੀਂ ਰਹੇ ਆ। ਜੇ ਮੈਂ ਕਹਿਣਾ ਵੀ ਸੋਸ਼ਲ ਮੀਡੀਆ ਦੇ ਉੱਤੇ ਲੋਕ ਵੰਗਾਰ ਪਾਉਣ, ਅੱਜ ਤੁਹਾਡੀ ਗੱਲ ਮੈਂ ਵੱਡੀ ਕਰਦਾ ਵੀ ਜੇ ਤੁਸੀਂ ਸਰਕਾਰ ਨੂੰ ਉਹਦਾ ਚਿਹਰਾ ਦਿਖਾਉਣਾ ਤਾਂ ਤੁਹਾਨੂੰ ਸੋਸ਼ਲ ਮੀਡੀਆ ਤੇ ਲਾਹਣਤਾਂ ਪਾਉਣੀਆਂ ਪੈਣਗੀਆਂ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੱਧ ਤੋਂ ਵੱਧ ਹਰ ਬੰਦਾ ਇੱਕ ਪੋਸਟ ਤਾਂ ਪਾ ਦੇ ਯਾਰ ਇਸ ਪੱਤਰਕਾਰ ਦੇ ਉੱਤੇ, ਤੇ ਮੈਂ ਕਹਿੰਦਾ ਲਿਖ ਕੇ ਇੱਕ ਪੋਸਟ ਪਾ ਦਿਓ, 1 ਲੱਖ ਪੋਸਟ, 1 ਲੱਖ ਬੰਦਾ ਵੀ ਜੇ ਕੀ ਆਪਦਾ ਜ਼ਿੰਮੇਵਾਰੀ ਸਮਝ ਲੇ, ਗਿਣਤੀ ਦਾ ਬਹੁਤ ਆ, ਕਮੈਂਟ ਕਰਨ ਵਾਲੇ, ਲਾਈਕ ਕਰਨ ਵਾਲੇ ਬਹੁਤ ਆ। ਜੇ ਤੁਹਾਡੇ 'ਚ ਦਮ ਹੈਗਾ ਤਾਂ ਫਿਰ ਕੀ ਹੈ, ਇਸ ਦੇ ਉੱਤੇ ਲਿਖ ਕੇ ਪੋਸਟ ਪਾ ਦਿਓ। ਸਰਕਾਰ ਦੀਆਂ ਜੜਾਂ ਹਿਲਾਉਣ ਵਾਸਤੇ ਸੋਸ਼ਲ ਮੀਡੀਆ ਨੂੰ ਜਿਹੜਾ ਕੀ ਆ ਵਰਤੋ, ਇਹ ਤੁਹਾਡਾ ਸਭ ਤੋਂ ਤਕੜਾ ਵੈਪਨ ਆ। ਇਸੇ ਵੈਪਨ ਨੂੰ ਕੀ ਆ ਮੈਂ ਕਹਿਣਾ ਖਤਮ ਕਰਨ ਤੇ ਲੱਗੇ ਆ, ਤੇ ਜੇ ਇਹ ਖਤਮ ਹੋ ਗਿਆ ਫਿਰ ਅਰਾਜਕਤਾ ਜਿਹੜੀ ਫੈਲੀ ਹੋਈ ਆ, ਅੱਜ ਪੁਲਿਸ ਸਟੇਟ ਅਸੀਂ ਕਹਿ ਦਿੰਨੇ ਆ, ਪੁਲਿਸ ਸਟੇਟ ਬਣਾਈ ਕਿਵੇਂ ਆ ਸਾਨੂੰ ਸਮਝਣ ਦੀ ਲੋੜ ਆ। ਮੈਂ ਭੈ ਸਰਕਾਰਾਂ ਡੰਡੇ ਨਾਲ ਪੈਦਾ ਕਰ ਰਹੀਆਂ ਨੇ। ਅੱਜ ਜਿੱਥੇ ਵੀ ਯਾਰ ਧਰਨਾ ਲੱਗਦਾ, ਅੱਜ ਤੁਸੀਂ ਮੂਹਰੇ ਦੇਖ ਲਓ ਪੁਲਿਸ ਆਈ ਹੋਈ ਆ। ਪ੍ਰਸ਼ਾਸਨਿਕ ਮਸਲਿਆਂ ਦੇ ਉੱਤੇ ਡੀਸੀ ਆਉਣਾ ਬਣਦਾ, ਐਸਡੀਐਮ ਆਉਣਾ ਬਣਦਾ, ਤਹਿਸੀਲਦਾਰ ਆਉਣਾ ਬਣਦਾ। ਪਾਣੀਆਂ ਦੇ ਮੁੱਦੇ ਤੇ ਲਾ ਲਓ, ਕੌਮੀ ਬੰਦੀ ਸਿੰਘਾਂ ਦੀ ਰਿਹਾਈ ਤੇ ਲਾ ਲਓ, ਜਿੱਥੇ ਵੀ ਅਸੀਂ ਕੀ ਆ ਮੰਨ ਲਾ ਕੇ ਲੜਾਈ ਲੜਦੇ ਆ, ਉੱਥੇ ਆ ਕੇ ਮੰਗ ਪੱਤਰ ਲੈਣ ਪੁਲਿਸ ਆ ਰਹੀ ਆ, ਪੁਲਿਸ ਆ ਕੇ ਗੱਲ ਕਰ ਰਹੀ ਆ। ਇਹਦਾ ਮਤਲਬ ਕੀ ਹੈ? ਕਿਉਂਕਿ ਪੁਲਿਸ ਤੋਂ ਲੋਕਾਂ ਨੂੰ ਕੀ ਆ ਡਰ ਪੈਦਾ ਕੀਤਾ ਜਾ ਰਿਹਾ। ਪੁਲਿਸ ਸਟੇਟ ਜਿਹੜੀ ਬਣਾਈ ਜਾ ਰਹੀ ਆ, ਜਿਨ੍ਹਾਂ ਨੂੰ ਪੁਲਿਸ ਨੇ ਕੀ ਆ ਫੜਨਾ ਸੀ, ਇੰਟੈਲੀਜੈਂਸੀ ਕੀ ਕਰਦੀ ਆ? ਇੰਟੈਲੀਜੈਂਸੀ ਅੱਜ ਕੀ ਆ ਸੱਤਾ ਦੇ ਮਾ ਕੇ ਪੈਰਾਂ ਨੂੰ ਮਜ਼ਬੂਤ ਕਰਨ ਤੇ ਲੱਗੀ ਵੀ ਆ।
ਉਹਨਾਂ ਨੇ ਲੋਕਾਂ ਦੀ ਹਿਫਾਜ਼ਤ ਨਹੀਂ ਕਰ ਰਹੀ। ਅੱਜ ਪੁਲਿਸ ਨੇ ਕੀ ਹੈ, ਲੋਕਾਂ ਦੀ ਹਿਫਾਜ਼ਤ ਕਰਨੀ ਸੀ। ਮੈਂ ਕਹਿਣਾ ਉਹ ਕੀ ਇੰਟਰਵਿਊਆਂ ਕਰ ਰਿਹਾ ਗੈਂਗਸਟਰਾਂ ਦੀਆਂ। ਅੱਜ Punjab 'ਚ ਅਰਾਜਕਤਾ ਨੂੰ ਫੈਲਾ ਕੇ ਲੋਕਾਂ 'ਚ ਭੈ ਬਣਾਇਆ ਜਾ ਰਿਹਾ ਤੇ ਭੈ ਤਾਂ ਬਣਾਇਆ ਜਾਂਦਾ ਵੀ ਲੋਕ ਸਾਹ ਨਾ ਕੱਢਣ, ਪਰ ਲੋਕ ਚੁੱਪ ਨਹੀਂ ਕਰਦੇ। Punjab ਦੀ ਤਸਵੀਰ ਆ। ਅੱਜ ਕੀ ਆ, ਜਿਹੜੀਆਂ ਧਿਰਾਂ ਇਕੱਠੀਆਂ ਹੋਈਆਂ ਨੇ, ਇਹਨਾਂ ਦੇ ਨਾਲ ਕੀ ਆ, ਬੋਲਣ ਵਾਲੇ ਚੰਦ ਕੁ ਪੱਤਰਕਾਰ ਨੇ, ਜੇ ਉਹਨਾਂ ਤੇ ਅਟੈਕ ਕਰੋਗੇ ਫਿਰ ਜਿਹੜੀਆਂ ਧਿਰਾਂ ਹੈਗੀਆਂ, ਅਸਲ ਦੇ ਵਿੱਚ ਜਿਹੜੀ ਗਰਾਊਂਡ ਦੇ ਉੱਤੇ ਆ ਨਾ ਅੱਜ ਜਿਹੜੀ ਪਬਲਿਕ ਆ, ਉਹ ਇਹਨਾਂ ਮੈਂ ਕਿ ਜਥੇਬੰਦੀਆਂ ਨਾਲ ਆ, ਕਿਸਾਨ ਜਥੇਬੰਦੀਆਂ, ਕਾਮਰੇਡ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਇਹ ਸਾਰੀਆਂ ਅੱਜ ਕਿਉਂ ਇੱਥੇ ਪਹੁੰਚੀਆਂ? ਕਿਉਂਕਿ ਇਹਨਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਜਿਹੜੇ ਚੰਦ ਕੁ ਸੱਜਣ ਬਚੇ ਆ, ਜੇ ਉਹਨਾਂ ਤੇ ਅਟੈਕ ਕਰੋਗੇ ਫਿਰ ਤੁਹਾਡੇ ਪੈਰ ਨਹੀਂ ਕਿਤੇ।
ਸਾਰੀ ਆਵਾਜ਼ ਦਬ ਜਾਏਗੀ।
ਬਿਲਕੁਲ।
ਤੁਸੀਂ ਇਹ ਗੱਲ ਕੀਤੀ ਸੀ ਕਿ ਸਿਆਸਤਦਾਨਾਂ ਨੇ ਤਾਂ ਸਿਆਸਤ ਕਰਦੇ ਰਹਿਣਾ, ਪਰ ਲੱਗਦਾ ਕਿ ਜੇ ਇਹੋ ਜਿਹੀਆਂ ਕੋਝੀਆਂ ਚਾਲਾਂ, ਇਹੋ ਜਿਹੀਆਂ ਕੋਝੀਆਂ ਨੀਤੀਆਂ ਕਰਦੇ ਰਹੇ, ਇਹ ਅੱਗੇ ਸਿਆਸਤ ਕਰਨ ਜੋਗੇ ਰਹਿ ਜਾਣਗੇ?
ਸਿਆਸਤ ਕਰਨ ਜੋਗੇ ਛੱਡੋ ਬਈ, ਸਿਆਸਤ ਕਰਨ ਜੋਗੇ ਤਾਂ ਇਹ ਪਹਿਲਾਂ ਵੀ ਹੈ ਨਹੀਂ ਸੀ, ਹੁਣ ਵੀ ਹੈ ਨਹੀਂ। ਠੀਕ ਹੈ ਨਾ? ਚੁਟਕਲੇ ਨਾਲ ਸਰਕਾਰ ਤਾਂ ਚੱਲਦੀ ਹੈ ਕਿਉਂਕਿ ਕਿਤੇ ਨਾ ਕਿਤੇ ਲੋਕ ਵੇਸਲੇ ਹੋਏ ਬੈਠੇ ਆ। ਲੋਕਾਂ ਨੇ ਜਦੋਂ ਮੈਂ ਕਿ ਕੀ ਆ, ਲੋਕਾਂ ਨੇ ਛਿੱਤਰ ਖਿੱਚ ਲਿਆ ਨਾ, ਲੋਕਾਂ ਨੇ ਛਿੱਤਰ ਬਹੁਤ ਖਾ ਲਏ ਬਈ, 600-700 ਸਾਲ ਪਹਿਲਾਂ ਛਿੱਤਰ ਖਾਧੇ, ਠੀਕ ਹੈ, ਮੁਗਲਾਂ ਤੋਂ ਖਾਧੇ, ਫਿਰ 300-400 ਸਾਲ ਕੀ ਆ, ਉਦੋਂ ਕਰੜਾ ਛਿੱਤਰ ਫੇਰਨ ਵਾਲੇ ਅੰਗਰੇਜ਼ ਆ ਗਏ, ਉਦੋਂ ਬਾਅਦ 60-70 ਸਾਲ ਕੀ ਆ, ਛਿੱਤਰ ਹੁਣ ਇਹਨਾਂ ਦੇ ਵੀ ਖਾ ਲਏ, ਹੁਣ ਲੋਕ ਅੱਕ ਗਏ ਯਾਰ।
27 ਦੇ ਵਿੱਚ ਕੀ ਲੱਗਦਾ ਇਹ ਚੀਜ਼ਾਂ ਦੇ ਨਤੀਜੇ ਸਾਹਮਣੇ ਆਉਣਗੇ?
ਹੁਣ ਮੈਂ ਕਹਿੰਦਾ ਇਹਨਾਂ ਦੇ ਨਾਅਰੇ ਬਾਈ ਜੀ ਇਹਨਾਂ ਦੇ ਪੁੱਠੇ ਪੈਣਗੇ, ਡਲਾ ਤੋਂ ਡਲਾ ਕਿੱਧਰ ਸੇ ਚਲਾ ਹੋਤਾ ਹੈ, ਜਿਹੜੀ ਗੱਲਾਂ ਕਹੀਆਂ ਨਾ ਤੁਹਾਡੇ ਸਾਹਮਣੇ ਆ ਵੀ ਆਉਣ ਵਾਲੇ ਪ੍ਰਚਾਰ ਦੇ ਵਿੱਚ ਜੇ ਸਰਕਾਰ ਦੇ ਇਹੀ ਰੱਤ ਰਹੇ ਤਾਂ ਪਰ ਇਹ ਨਹੀਂ ਪਤਾ ਵੀ ਡਲੇ ਛਿੱਤਰ ਕਿੱਧਰੋਂ ਕੀ ਕੁਝ ਵੱਜੇ ਤੇ ਇਹ ਸਰਕਾਰ ਤੋਂ ਹੁਣ ਕੀ ਆ ਝੱਲੇ ਨਹੀਂ ਜਾਣੇ। ਪੁਰਾਣੇ ਜਿਹਦੀ ਮਾੜੀ ਮੋਟੀ ਝੇਪ ਲੋਕ ਮੰਨਦੇ ਸੀ, ਇਹਨਾਂ ਦੀ ਝੇਪ ਵੀ ਕੋਈ ਨਹੀਂ ਮੰਨਦਾ, ਕਿਉਂਕਿ ਆਮ ਘਰਾਂ ਦੇ ਸੀ ਤੇ ਆਮ ਘਰਾਂ ਦੇ ਜੇ ਖਾਸ ਬਣਨ ਦੀ ਕੋਸ਼ਿਸ਼ ਕਰਨਗੇ ਤਾਂ ਲੋਕ ਲੱਤਾਂ ਫੜ ਕੇ ਇਹਨਾਂ ਨੂੰ ਘੜੀਸਣਗੇ।
ਧੰਨਵਾਦ ਜੀ, ਸ਼ੁਕਰੀਆ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਸਾਡੇ ਚੈਨਲ ਨਾਲ ਜਰੂਰ ਜੁੜੋ, ਜੁੜੋ Safar Television ਨਾਲ। ਮੈਂ ਪਰਮਜੀਤ, ਕੈਮਰਾਮੈਨ ਆਕਾਸ਼ਦੀਪ ਦੇ ਨਾਲ, ਸਤਿ ਸ਼੍ਰੀ ਅਕਾਲ।